ਬਾਅਦ ਇੱਕ ਹੋਰ ਮਸਲਾ ਆ ਕਿ ਜਿਸ ਤਰੀਕੇ ਦੇ ਨਾਲ ਹੁਣ ਰਾਮ ਮੰਦਿਰ ਦੇ ਵਿੱਚ ਉਦਘਾਟਨ ਹੋਇਆ, ਜਿਸ ਤਰੀਕੇ ਨਾਲ ਸਥਾਪਨਾ ਹੋਈ, ਉਸ ਤੋਂ ਬਾਅਦ ਇੱਕ ਮੰਗ ਉੱਠਦੀ ਹੋਈ ਨਜ਼ਰ ਆ ਰਹੀ ਹੈ ਕਿ ਗੁਰੂ ਘਰ ਨੇ, ਚਾਹੇ ਉਹ ਡਾਂਗਮਾਰ ਸਾਹਿਬ ਹੋਵੇ, ਚਾਹੇ ਉਹ ਮੰਗੂ ਮਠ ਦਾ ਜ਼ਿਕਰ ਕਰਦੇ ਹੋਣ, ਕਿ ਉਹ ਸਿੱਖ ਕਦੋਂ ਲੈ ਰਹੇ ਨੇ? ਤੁਹਾਡੇ ਵੱਲੋਂ ਹੁਣ ਉਸ ਚੀਜ਼ ਨੂੰ ਲੈ ਕੇ ਕੀ ਕੀਤਾ ਜਾ ਰਿਹਾ?
ਕੰਮ ਹੋਇਆ ਨਹੀਂ ਆ, ਤਾਂ ਕਰਕੇ ਗੁਰਦੁਆਰਾ ਗਿਆਨ ਗੋਦੜੀ ਅੱਜ ਤੱਕ ਨਹੀਂ ਬਣਿਆ। ਮੰਗੂ ਮਠ ਦਾ ਮਸਲਾ ਆਇਆ, ਡਾਂਗਮਾਰ ਸਾਹਿਬ ਦਾ ਆਇਆ। ਪ੍ਰਧਾਨ ਮੰਤਰੀ ਨੂੰ ਵੀ ਪੱਤਰ ਲਿਖਾਂਗੇ ਕਿ ਜਿੰਨੀ ਸ਼ਿੱਦਤ ਨਾਲ ਉਹਨਾਂ ਨੇ ਰਾਮ ਮੰਦਿਰ ਬਣਾਇਆ, ਮੁਬਾਰਕ ਆ ਉਹਨਾਂ ਨੂੰ, ਆਪਣੇ ਮਿਸ਼ਨ 'ਚ ਸਫਲ ਹੋਏ, ਪਰ ਇਸੇ ਸ਼ਿੱਦਤ ਦੇ ਨਾਲ ਹੀ ਉਹ ਸਾਡਾ ਜਿਹੜਾ ਗੁਰਦੁਆਰਾ ਗਿਆਨ ਗੋਦੜੀ ਗੁਰੂ ਨਾਨਕ ਦਾ ਸਥਾਨ ਆ, ਸਭ ਦਾ ਸਾਂਝਾ ਵਾ, ਉੱਥੇ ਸਾਰੇ ਨਤਮਸਤਕ ਹੁੰਦੇ ਆ, ਜਿਹਦਾ ਮਲੀਆਮੇਟ ਕਰਕੇ ਨਾਮੋ ਨਿਸ਼ਾਨ ਮਿਟਾ ਦਿੱਤਾ ਗਿਆ ਕਿ ਗੁਰਦੁਆਰਾ ਗਿਆਨ ਗੋਦੜੀ ਸਾਹਿਬ, ਗੁਰਦੁਆਰਾ ਮੰਗੂ ਮਠ ਸਾਹਿਬ ਤੇ ਗੁਰਦੁਆਰਾ ਡਾਂਗਮਾਰ ਸਾਹਿਬ, ਇਹ ਗੁਰਦੁਆਰੇ ਵੀ ਜਲਦੀ ਸਥਾਪਿਤ ਹੋਣੇ ਚਾਹੀਦੇ। ਉਹਦੇ ਦੀ ਗੱਲ ਤਾਂ ਇਹੀ ਹੈ, ਜਿਨ੍ਹਾਂ ਪੰਥ ਦੇ ਨਾਂ ਤੇ, ਕੌਮ ਦੇ ਨਾਂ ਤੇ ਰਾਜ ਕੀਤਾ ਪੰਜਾਬ ਦੀ ਧਰਤੀ ਤੇ, ਇੱਕ ਦੋ ਵਾਰ ਨਹੀਂ, ਤਿੰਨ ਵਾਰ ਲਗਾਤਾਰ ਜਥੇਦਾਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਨੇ ਜਾਂਚ ਰਿਪੋਰਟਾਂ ਨੂੰ ਦੱਬ ਲਿਆ, ਕਿਉਂਕਿ ਦੋਸ਼ੀ ਪੁਲਿਸ ਅਫਸਰਾਂ ਦੇ ਨਾਲ ਉਹਨਾਂ ਦੇ ਯਾਰਾਨੇ ਸੀ। ਜਿਵੇਂ ਜਥੇਦਾਰ ਕਾਉਂਕੇ ਸਾਹਿਬ ਦੇ ਮੂੰਹ ਤੇ ਸਿਗਰਟਾਂ ਪੀ ਕੇ ਧੂੰਆਂ ਸਮੇਤ ਸੈਣੀ ਨੇ ਮਾਰਿਆ। ਦੇਖੋ, ਇਹ ਹੁਣ ਵੀ ਤੁਹਾਡੇ ਸਾਹਮਣੇ ਹੈ ਕਿ ਜਦੋਂ ਰਾਜ ਭਾਗ ਸੀ ਉਦੋਂ ਸਾਰੇ ਪੰਥ ਦੇ ਮਸਲੇ ਇਕੱਠੇ ਕਰਕੇ ਝੋਲੇ 'ਚ ਪਾ ਲੈਂਦੇ, 5 ਸਾਲ ਹਵਾ ਨਹੀਂ ਲੱਗਣ ਦਿੰਦੇ। ਜਦੋਂ ਰਾਜ ਭਾਗ ਨਹੀਂ ਰਹਿੰਦਾ ਉਦੋਂ ਪੰਥ ਦੇ ਮਸਲੇ ਯਾਦ ਆ ਜਾਂਦੇ। ਜਿਵੇਂ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੰਦੀ ਸਿੰਘ ਵੀ ਯਾਦ ਆ ਗਏ, ਅੱਜ ਜਿਹੜੇ ਹੋਰ ਮਸਲੇ ਜਥੇਦਾਰ ਕਾਉਂਕੇ ਸਾਹਿਬ ਉਹਨਾਂ ਦਾ ਘਰ ਵੀ ਯਾਦ ਆ ਗਿਆ। ਜਦੋਂ ਸਰਕਾਰ ਰਹੀ ਉਦੋਂ ਤਾਂ ਉਹਨਾਂ ਦੇ ਘਰ ਗਏ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਗਏ ਸੀਗੇ 1 ਜਨਵਰੀ ਨੂੰ, ਉੱਥੇ ਜਿਹੜਾ ਸੀਗਾ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਜਥੇਬੰਦੀਆਂ ਨੇ, ਫਖਰੇ ਕੌਮ ਪੰਥ ਰਤਨ ਅਵਾਰਡ ਵਾਪਸ ਲਓ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਸੌਦਾ ਸਾਧ ਆਪਣੇ ਕੀਤੇ ਕਤਲਾਂ ਕੁਕਰਮਾਂ ਕਰਕੇ ਸੁਨਾਰੀਆ ਜੇਲ੍ਹ 'ਚ ਬੰਦ ਆ, ਆਪਣੀਆਂ ਸਾਧਵੀਆਂ ਨਾਲ ਰੇਪ ਕੀਤੇ ਔਰ ਆਪਣੇ ਪੈਰੋਕਾਰਾਂ ਨੂੰ ਕਤਲ ਕੀਤਾ। ਕਾਨੂੰਨ ਨੇ ਸਜ਼ਾਵਾਂ ਦਿੱਤੀਆਂ ਨੇ, ਸਰਕਾਰਾਂ ਨੂੰ ਵਾਰ-ਵਾਰ ਉਹਨੂੰ ਪਰੋਲਾਂ ਨਹੀਂ ਦੇਣੀਆਂ ਚਾਹੀਦੀਆਂ। ਇਹਦੇ ਨਾਲ ਜਿਹੜਾ ਹੈਗਾ ਜਿਨ੍ਹਾਂ ਨੇ ਇਨਸਾਫ ਦੀ ਲੜਾਈ ਲੜੀ ਆ, ਉਹਨਾਂ ਪਰਿਵਾਰਾਂ ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਕਤਲ ਹੋਏ ਆ, ਜਿਨ੍ਹਾਂ ਨਾਲ ਰੇਪ ਹੋਇਆ, ਉਹਨਾਂ ਦਾ ਮੂੰਹ ਚਿੜਾਇਆ ਜਾਂਦਾ ਕਿ ਆਹ ਦੇਖੋ ਦੋਸ਼ੀ ਦੰਦ ਦਨਾਉਂਦਾ ਫਿਰਦਾ, ਕਦੇ 20 ਦਿਨ, ਕਦੇ 30 ਦਿਨ, ਕਦੇ 50 ਦਿਨ।
ਜਥੇਦਾਰ ਭਾਈ ਸਾਹਿਬ ਗੁਰਦੇਵ ਸਿੰਘ ਕਾਉਂਕੇ ਨੂੰ ਲੈ ਕੇ ਇਸ ਵਕਤ ਪੰਜਾਬ ਦੀ ਸਿਆਸਤ ਤੇ ਪੰਜਾਬ ਦੀ ਸਿੱਖ ਸਿਆਸਤ ਦੋਵੇਂ ਹੀ ਜਿਹੜੀਆਂ ਕਿ ਇਸ ਵਕਤ ਹੰਗਾਮਾ ਭਰਪੂਰ ਸਥਿਤੀ ਵਿੱਚ ਨਜ਼ਰ ਆ ਰਹੀਆਂ ਨੇ। ਇੱਕ ਪਾਸੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਇਹ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਖੁਦ ਨੂੰ ਪੰਥਕ ਸਰਕਾਰ ਕਹਾਉਣ ਵਾਲੀ ਸਰਕਾਰ ਵੱਲੋਂ ਕਈ ਸਾਲ ਰਿਪੋਰਟਾਂ ਜਿਹੜੀਆਂ ਕਿ ਉਹ ਦੱਬ ਕੇ ਰੱਖੀਆਂ ਗਈਆਂ, ਇਨਸਾਫ ਕਿਉਂ ਨਹੀਂ ਕੀਤਾ ਗਿਆ। ਹਾਲਾਂਕਿ ਫਖਰੇ ਕੌਮ ਅਵਾਰਡ ਸਨਮਾਨ ਦੇਣ ਦਾ ਜ਼ਿਕਰ ਵੀ ਸਾਹਮਣੇ ਆਇਆ। ਜਥੇਦਾਰ ਬਲਜੀਤ ਸਿੰਘ ਦਾਦੂਵਾਲ ਦਾ ਕਹਿਣਾ ਆ ਕਿ ਅਸੀਂ ਪੰਥ ਵੱਲੋਂ, ਅਸੀਂ ਕੌਮ ਵੱਲੋਂ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਜਿਹੜਾ ਕਿਹਾ ਫਖਰੇ ਕੌਮ ਅਵਾਰਡ ਦੇਵਾਂਗੇ।
ਜਿਸ ਤਰੀਕੇ ਦੇ ਨਾਲ ਦਾਦੂਵਾਲ ਸਾਹਿਬ ਅਸੀਂ 30 ਸਾਲਾਂ ਬਾਅਦ ਰਿਪੋਰਟਾਂ ਦੇ ਵਿੱਚੋਂ ਖੁਲਾਸੇ ਹੁੰਦੇ ਨਜ਼ਰ ਆਉਂਦੇ ਨੇ, ਜਿਸ ਤਰੀਕੇ ਦੇ ਨਾਲ ਹਾਲਾਤ, ਜਿਸ ਤਰੀਕੇ ਨਾਲ ਬਿਆਨ ਹੁੰਦੇ ਨਜ਼ਰ ਆਉਂਦੇ ਨੇ, ਉਹ ਕਿਤੇ ਨਾ ਕਿਤੇ ਸਿੱਧੇ ਸਵਾਲ ਚੱਕਦੇ ਨੇ ਹੁਣ ਤੱਕ ਰਹੀਆਂ ਪੰਥਕ ਸਰਕਾਰਾਂ ਤੇ ਕਿ ਇਹਨਾਂ ਵੱਲੋਂ ਕਾਰਵਾਈ ਕੀਤੀ ਨਹੀਂ ਗਈ ਜਾਂ ਜਾਣਬੁੱਝ ਕੇ ਰਿਪੋਰਟਾਂ ਨੂੰ ਦੱਬ ਕੇ ਰੱਖਿਆ ਗਿਆ।
ਦੇਖੋ, ਸਾਰੇ ਕਾਸੇ ਦੀ ਜਾਣਕਾਰੀ ਸੀ ਉਹਨਾਂ ਨੂੰ। ਦੁੱਖ ਦੀ ਗੱਲ ਤਾਂ ਇਹੀ ਹੈ, ਜਿੰਨਾ ਪੰਥ ਦੇ ਨਾਂ ਤੇ, ਕੌਮ ਦੇ ਨਾਂ ਤੇ ਰਾਜ ਕੀਤਾ ਪੰਜਾਬ ਦੀ ਧਰਤੀ ਤੇ, ਇੱਕ ਦੋ ਵਾਰ ਨਹੀਂ, ਤਿੰਨ ਵਾਰ ਲਗਾਤਾਰ ਜਥੇਦਾਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਨੇ ਜਾਂਚ ਰਿਪੋਰਟਾਂ ਨੂੰ ਦੱਬ ਲਿਆ, ਕਿਉਂਕਿ ਦੋਸ਼ੀ ਪੁਲਿਸ ਅਫਸਰਾਂ ਦੇ ਨਾਲ ਉਹਨਾਂ ਦੇ ਯਾਰਾਨੇ ਸੀ।
ਜੀ
ਜਿਵੇਂ ਜਥੇਦਾਰ ਕਾਉਂਕੇ ਸਾਹਿਬ ਦੇ ਮੂੰਹ ਤੇ ਸਿਗਰਟਾਂ ਪੀ ਕੇ ਧੂੰਆਂ ਸੁਮੇਧ ਸੈਣੀ ਨੇ ਮਾਰਿਆ, ਤੇ ਸੁਮੇਧ ਸੈਣੀ ਜਿਹੜਾ ਸੀ ਉਹ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ DGP Punjab ਲਾਇਆ ਆਪਣੇ ਰਾਜ 'ਚ। ਸੋ ਇਸ ਕਰਕੇ ਦੋਸ਼ੀਆਂ ਦੇ ਨਾਲ ਯਾਰਾਨੇ ਪਾਲਦਿਆਂ ਜਥੇਦਾਰ ਕਾਉਂਕੇ ਸਾਹਿਬ ਦੇ ਕਤਲ ਦਾ ਇਨਸਾਫ ਨਹੀਂ ਦਿੱਤਾ, ਤੇ ਉਹਨਾਂ ਦੀ ਜਿਹੜੀ ਜਾਂਚ ਰਿਪੋਰਟ ਸੀ BP Tiwari ਦੀ, ਜਿਹੜਾ ਕਿ ਭਾਵੇਂ ਗੈਰ ਸਿੱਖ ਪੁਲਿਸ ਅਫਸਰ ਸੀ ਪਰ ਇਮਾਨਦਾਰ ਗਿਣਿਆ ਜਾਂਦਾ ਸੀ, ਉਹਨੇ ਇਸ਼ਾਰਾ ਕੀਤਾ ਸੀ ਦੋਸ਼ੀਆਂ ਦੇ ਵੱਲ, ਪਰ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ, ਜਥੇਦਾਰ ਕਾਉਂਕੇ ਸਾਹਿਬ ਦੇ ਕਤਲ ਦਾ ਇਨਸਾਫ ਦੇਣ ਦੀ ਬਜਾਏ ਪੰਥ ਦੇ ਨਾਂ ਤੇ ਬਣਾਈ ਸਰਕਾਰ, ਮੁੱਖ ਮੰਤਰੀ ਬਣੇ ਪ੍ਰਕਾਸ਼ ਸਿੰਘ ਬਾਦਲ ਤੇ 8 ਸਾਲ ਲਗਾਤਾਰ ਹੋਮ ਮਿਨਿਸਟਰ ਤੇ ਡਿਪਟੀ ਚੀਫ ਮਿਨਿਸਟਰ ਰਹੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਥੇਦਾਰ ਕਾਉਂਕੇ ਸਾਹਿਬ ਦੀ ਸ਼ਹਾਦਤ ਦਾ ਇਨਸਾਫ ਨਹੀਂ ਦਿੱਤਾ, ਸਗੋਂ ਜਾਂਚ ਰਿਪੋਰਟਾਂ ਦੱਬ ਕੇ ਰੱਖੀਆਂ।
ਜੀ ਇਹ ਤੁਸੀਂ ਕੀ ਮਨਸ਼ਾ ਮੰਨਦੇ ਹੋ? ਇੱਕ ਪਾਸੇ ਤਾਂ ਜਦੋਂ ਵੀ ਕਦੇ ਸਿੱਖ ਸਟੇਜਾਂ ਤੋਂ ਗੱਲ ਹੁੰਦੀ ਸੀ ਜਾਂ ਸਿਆਸੀ ਸਟੇਜਾਂ ਤੋਂ ਗੱਲ ਹੁੰਦੀ ਸੀ ਤਾਂ ਕੌਮ ਨੂੰ ਖਤਰੇ ਦੀਆਂ ਗੱਲਾਂ ਵੀ ਉਹ ਕਰਦੇ ਰਹੇ ਨੇ, ਹਾਲਾਂਕਿ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਸਿੱਖ ਕੌਮ ਨੂੰ ਖਤਰਾ ਹੈ। ਦੂਜੇ ਪਾਸੇ ਜਥੇਦਾਰਾਂ ਦੀ ਜਾਂ ਹੋਰ ਬਹੁਤ ਸਾਰੇ ਨੌਜਵਾਨਾਂ ਦੇ ਅਜਿਹੀਆਂ ਰਿਪੋਰਟਾਂ ਨੂੰ ਦੱਬ ਕੇ ਰੱਖਣਾ ਜਾਂ ਪੁਖਤਾ ਕਾਰਵਾਈ ਨਾ ਕਰਨਾ।
ਦੇਖੋ, ਇਹ ਹੁਣ ਵੀ ਤੁਹਾਡੇ ਸਾਹਮਣੇ ਹੈ ਕਿ ਜਦੋਂ ਰਾਜ ਭਾਗ ਸੀ ਉਦੋਂ ਸਾਰੇ ਪੰਥ ਦੇ ਮਸਲੇ ਇਕੱਠੇ ਕਰਕੇ ਝੋਲੇ 'ਚ ਪਾ ਲੈਂਦੇ, 5 ਸਾਲ ਹਵਾ ਨਹੀਂ ਲੱਗਣ ਦਿੰਦੇ।
ਠੀਕ ਹੈ,
ਜਦੋਂ ਰਾਜ ਭਾਗ ਨਹੀਂ ਰਹਿੰਦਾ ਉਦੋਂ ਪੰਥ ਦੇ ਮਸਲੇ ਯਾਦ ਆ ਜਾਂਦੇ, ਜਿਵੇਂ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੰਦੀ ਸਿੰਘ ਵੀ ਯਾਦ ਆ ਗਏ, ਅੱਜ ਜਿਹੜੇ ਹੋਰ ਮਸਲੇ ਜਥੇਦਾਰ ਕਾਉਂਕੇ ਸਾਹਿਬ ਉਹਨਾਂ ਦਾ ਘਰ ਵੀ ਯਾਦ ਆ ਗਿਆ। ਜਦੋਂ ਸਰਕਾਰ ਰਹੀ ਉਦੋਂ ਤਾਂ ਉਹਨਾਂ ਦੇ ਘਰ ਗਏ ਨਹੀਂ, ਉਦੋਂ ਤਾਂ ਇਨਸਾਫ ਦਿੱਤਾ ਨਹੀਂ, ਉਦੋਂ ਤਾਂ ਬੰਦੀ ਸਿੰਘਾਂ ਨੂੰ ਵੀ ਅੱਤਵਾਦੀ ਕਹਿੰਦੇ ਰਹੇ।
ਬਿਲਕੁਲ।
ਸੋ ਜਦੋਂ ਰਾਜ ਭਾਗ ਸੀਗਾ ਉਸ ਵੇਲੇ ਪੰਥ ਦੇ ਮਸਲੇ ਜਿਹੜੇ ਸੀ ਉਹ ਸਾਰੇ ਦਬਾ ਦਿੰਦੇ, ਕਿਉਂਕਿ ਉਦੋਂ ਰਾਜ ਭਾਗ ਦੀ ਕੁਰਸੀ ਹੁੰਦੀ। ਜਦੋਂ ਰਾਜ ਭਾਗ ਖਿਸਕ ਜਾਂਦਾ ਤਾਂ ਉਸ ਵੇਲੇ ਫਿਰ ਪੰਥ ਦੇ ਮਸਲੇ ਜਿਹੜੇ ਉਹਨਾਂ ਨੂੰ ਯਾਦ ਆ ਜਾਂਦੇ। ਜਿਵੇਂ ਵੋਟਾਂ ਦੇ ਨੇੜੇ ਜਾ ਕੇ ਢੱਠੇ ਅਕਾਲ ਤਖਤ ਸਾਹਿਬ ਦਾ ਜਿਹੜਾ ਹੈਗਾ ਤੇ ਸਿੱਖ ਨੌਜਵਾਨਾਂ ਦੀ ਗੱਲ ਕਰਦੇ ਆ, ਪਰ ਜਦੋਂ ਵੋਟਾਂ ਲੰਘ ਜਾਂਦੀਆਂ ਉਦੋਂ ਅਕਾਲ ਤਖਤ ਸਾਹਿਬ ਦਾ ਮਸਲਾ ਵੀ ਭੁੱਲ ਜਾਂਦੇ ਆ, ਨੌਜਵਾਨਾਂ ਦਾ ਮਸਲਾ ਵੀ ਭੁੱਲ ਜਾਂਦੇ। ਇਸੇ ਕਰਕੇ ਅਸੀਂ ਅੱਜ ਜੋ ਪੰਥ ਵੱਲੋਂ ਪੂਰੀ ਦੁਨੀਆ 'ਚੋਂ ਆਵਾਜ਼ ਉੱਠ ਰਹੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਪੰਥ ਰਤਨ ਤੇ ਫਖਰੇ ਕੌਮ ਜਥੇਦਾਰਾਂ ਨੂੰ ਵਾਪਸ ਲੈਣਾ ਚਾਹੀਦਾ, ਤੇ ਅਸਲ ਜਥੇਦਾਰ ਕਾਉਂਕੇ ਸਾਹਿਬ ਇਸ ਦੇ ਹੱਕਦਾਰ ਆ ਫਖਰੇ ਕੌਮ ਤੇ ਪੰਥ ਰਤਨ ਦੇ, ਜਿਹੜਾ ਅਸੀਂ ਨਾਢਾ ਸਾਹਿਬ ਵਿਖੇ ਪੰਥ ਵੱਲੋਂ ਕੌਮ ਵੱਲੋਂ ਉਹਨਾਂ ਨੂੰ ਜਥੇਦਾਰ ਸਾਹਿਬ ਨੂੰ ਦੇਣ ਜਾ ਰਹੇ ਹਾਂ।
ਜੀ, ਤੁਸੀਂ ਤਾਂ ਰਤਨ ਦੇਣਾ, ਸਨਮਾਨ ਦੇਣਾ, ਇਹ ਕਿੰਨਾਂ ਦੀ ਹਜ਼ੂਰੀ ਵਿੱਚ ਦੇਣਾ ਦਿੱਤਾ ਜਾਊ?
ਇਹ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਸਮੁੱਚੇ ਪੰਥ ਦੀਆਂ ਜਥੇਬੰਦੀਆਂ, ਸੰਗਤਾਂ, ਜੋ ਵੀ ਸੰਤ ਮਹਾਂਪੁਰਸ਼ ਉੱਥੇ ਹਾਜ਼ਰ ਹੋਣਗੇ, ਸਿੱਖ ਸੰਗਤਾਂ, ਕਿਉਂਕਿ ਪੰਥ ਵੱਡਾ, ਸੰਗਤਾਂ ਵੱਡੀਆਂ।
ਜੀ ਜੀ
ਸੋ ਮੈਂ ਇੱਕ ਜਥੇਬੰਦੀ ਦਾ ਨਾਂ ਲਵਾਂ ਉਹ ਗੱਲ ਸ਼ੋਭਾ ਨਹੀਂ ਦਿੰਦੀ, ਬਹੁਤ ਸਾਰੀਆਂ ਜਥੇਬੰਦੀਆਂ ਸੰਤ ਮਹਾਂਪੁਰਸ਼ ਉੱਥੇ ਆਉਣਗੇ। ਸਮੁੱਚੀਆਂ ਸੰਗਤਾਂ ਵੱਲੋਂ, ਪੰਥ ਵੱਲੋਂ, ਕੌਮ ਵੱਲੋਂ, ਖਾਲਸਾ ਪੰਥ ਵੱਲੋਂ ਜਿਹੜਾ ਅਵਾਰਡ ਆ, ਕਿਉਂਕਿ ਸਾਡੇ ਉਹ ਪੰਥ ਰਤਨ ਤੇ ਫਖਰੇ ਕੌਮ, ਅਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਨਹੀਂ ਮੰਨਦੇ।
ਕੀ ਜੀ
ਅਸੀਂ ਜਥੇਦਾਰ ਕਾਉਂਕੇ ਸਾਹਿਬ ਨੂੰ ਮੰਨਦੇ ਹਾਂ, ਉਹਨਾਂ ਨੂੰ ਜਿਹੜਾ ਹੈਗਾ ਸਪੁਰਦ ਕੀਤਾ ਜਾਵੇ।
ਕੀ ਤੁਸੀਂ ਐਸਜੀਪੀਸੀ ਨੂੰ ਨੋਟਿਸ ਜਾਂ ਐਸਜੀਪੀਸੀ ਨੂੰ ਇਨਵੀਟੇਸ਼ਨ, ਅਕਾਲ ਤਖਤ ਸਾਹਿਬ ਜਥੇਦਾਰ ਨਾਲ ਗੱਲਬਾਤ, ਉਹਨਾਂ ਨੂੰ ਕੋਈ ਇਨਵੀਟੇਸ਼ਨ ਦਿੱਤਾ ਹੈ ਇਸ ਸਮਾਗਮ ਵਿੱਚ ਸ਼ਾਮਲ ਹੋਣ ਲਈ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਗਏ ਸੀਗੇ 1 ਜਨਵਰੀ ਨੂੰ, ਉੱਥੇ ਜਿਹੜਾ ਸੀਗਾ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਜਥੇਬੰਦੀਆਂ ਨੇ, ਫਖਰੇ ਕੌਮ ਪੰਥ ਰਤਨ ਅਵਾਰਡ ਵਾਪਸ ਲਓ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਵੱਲ ਦੇਖਦੇ ਹੋਏ ਅੱਜ ਜਿਹੜਾ ਸੰਗਤਾਂ ਦੇ ਵੱਲੋਂ, ਕੋਈ ਵਿਅਕਤੀ ਵਿਸ਼ੇਸ਼ ਨਹੀਂ, ਕੋਈ ਸੰਸਥਾ ਵਿਸ਼ੇਸ਼ ਨਹੀਂ, ਪੰਥ ਵੱਲੋਂ, ਸੰਗਤਾਂ ਵੱਲੋਂ, ਕੌਮ ਵੱਲੋਂ ਇਹ ਜਿਹੜਾ ਅਵਾਰਡ ਆ ਜਥੇਦਾਰ ਕਾਉਂਕੇ ਸਾਹਿਬ ਨੂੰ ਜਿਹੜਾ ਉਹ ਦਿੱਤਾ ਜਾਊਗਾ।
ਦਾਦੂਵਾਲ ਸਾਹਿਬ, ਕੀ ਤੁਸੀਂ ਇਹਦੇ ਨਾਲ ਕੋਈ ਲੀਗਲ ਕਮੇਟੀ ਵੀ ਤਿਆਰ ਕਰ ਰਹੇ ਹੋ ਜਿਹਦੇ ਨਾਲ ਜਿਹੜੀਆਂ ਕਿ ਆ ਅਜਿਹੇ ਕੇਸ ਨੇ ਉਹਨਾਂ ਤੋਂ ਪਰਦਾ ਚੁੱਕਿਆ ਜਾ ਸਕੇ ਤੇ ਅਸਲ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਧੱਕਿਆ ਜਾ ਸਕੇ?
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 10 ਜਨਵਰੀ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਸ਼ਹੀਦੀ ਸਮਾਗਮ ਕੀਤਾ ਗਿਆ, ਜਿੱਥੇ 4 ਮਤੇ ਪਾਸ ਕੀਤੇ, ਅਸੀਂ ਸਾਰੇ ਹਾਜ਼ਰ ਸੀ ਤੇ ਉਹਨਾਂ ਵਿੱਚ ਜਿਹੜੀ ਲੀਗਲ ਕਮੇਟੀ ਬਣਾਈ ਗਈ ਆ, former additional advocate general Punjab Sardar Sinderpal Singh Brar, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਕਾਨੂੰਨੀ ਲੜਾਈ ਜਿਹੜੀ ਆ ਉਹ ਲੜੀ ਜਾਊ।
ਜੀ ਬਿਲਕੁਲ।
ਮੁੱਖ ਮੰਤਰੀ ਪੰਜਾਬ ਨਾਲ ਜਲਦੀ ਮੁਲਾਕਾਤ ਕਰਕੇ ਉਹਨਾਂ ਤੋਂ ਸਮਾਂ ਲੈਣ ਲਈ ਦਿੱਲੀ ਕਮੇਟੀ ਨੇ ਪੱਤਰ ਵੀ ਲਿਖਿਆ। ਜਦੋਂ ਸਮਾਂ ਮਿਲਦਾ ਮੁੱਖ ਮੰਤਰੀ ਪੰਜਾਬ ਨੂੰ ਦੋਸ਼ੀਆਂ ਤੇ FIR launch ਕਰਕੇ ਉਹਨਾਂ ਨੂੰ ਸਜ਼ਾਵਾਂ ਦੇਣ ਵਾਸਤੇ ਕਿਹਾ ਜਾਊਗਾ ਤੇ ਬਾਕੀ ਹੋਰ ਵੀ ਜਿਹੜੇ ਸਿੰਘਾਂ ਦੇ ਮਸਲੇ ਆ ਉਹਨਾਂ ਦੇ ਵਾਸਤੇ ਕਾਨੂੰਨੀ ਲੜਾਈ ਜਿਹੜੀ ਆ ਹੁਣ ਇਹ ਸੰਸਥਾਵਾਂ ਰਲ ਕੇ ਲੜਨਗੀਆਂ।
ਇਸ ਤੋਂ ਬਾਅਦ ਇੱਕ ਹੋਰ ਮਸਲਾ ਆ ਕਿ ਜਿਸ ਤਰੀਕੇ ਦੇ ਨਾਲ ਹੁਣ ਰਾਮ ਮੰਦਿਰ ਦੇ ਵਿੱਚ ਉਦਘਾਟਨ ਹੋਇਆ, ਜਿਸ ਤਰੀਕੇ ਨਾਲ ਸਥਾਪਨਾ ਹੋਈ, ਉਹ ਤੋਂ ਬਾਅਦ ਇੱਕ ਮੰਗ ਉੱਠਦੀ ਹੋਈ ਨਜ਼ਰ ਆ ਰਹੀ ਹੈ ਕਿ ਗੁਰੂ ਘਰ ਨੇ, ਚਾਹੇ ਉਹ ਡਾਂਗਮਾਰ ਸਾਹਿਬ ਹੋਵੇ, ਚਾਹੇ ਉਹ ਮੰਗੂ ਮਠ ਦਾ ਜ਼ਿਕਰ ਕਰਦੇ ਹੋਣ, ਕਿ ਉਹ ਸਿੱਖ ਕਦੋਂ ਲੈ ਰਹੇ ਨੇ? ਤੁਹਾਡੇ ਵੱਲੋਂ ਹੁਣ ਉਸ ਚੀਜ਼ ਨੂੰ ਲੈ ਕੇ ਕੀ ਕੀਤਾ ਜਾ ਰਿਹਾ?
ਦੇਖੋ, 1984 ਵੇਲੇ ਜਦੋਂ ਸਿੱਖ ਵਿਰੋਧੀ ਲਹਿਰ ਚੱਲੀ ਸੀ, ਉਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਮੇਤ 37 ਗੁਰਦੁਆਰਿਆਂ ਤੇ ਹਮਲਾ ਕੀਤਾ ਗਿਆ ਸੀ।
ਜੀ
ਉਸ ਵੇਲੇ ਦੀ ਜ਼ਾਲਮ ਹਕੂਮਤ ਦੇ ਵੱਲੋਂ ਬਹੁਤ ਸਾਰੇ ਗੁਰਦੁਆਰੇ ਸਾਥੋਂ ਵਿਛੋੜ ਦਿੱਤੇ ਗਏ। ਅੱਜ ਸਿੱਖ ਅਰਦਾਸ ਕਰਦਾ ਕਿ ਵਿਛੜੇ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਖਾਲਸਾ ਜੀ ਨੂੰ ਬਖਸ਼ੋ, ਗੁਰੂ ਅੱਗੇ ਅਰਦਾਸ। ਅਸੀਂ ਉਹਨਾਂ ਦੀ ਅਰਦਾਸ ਕਰਦੇ ਜਿਹੜੇ ਪਾਕਿਸਤਾਨ ਰਹਿ ਗਏ, ਜਿਹੜੇ ਸਾਥੋਂ ਇੱਥੇ ਵਿਛੋੜ ਦਿੱਤੇ ਗਏ ਆ, ਉਹਨਾਂ ਵਾਸਤੇ ਵੀ ਸਾਨੂੰ ਸੰਘਰਸ਼ ਕਰਨਾ ਚਾਹੀਦਾ।
ਜੀ
ਪਿਛਲੇ ਸਮੇਂ 'ਚ ਅਸੀਂ ਬਹੁਤ ਸੰਘਰਸ਼ ਕੀਤਾ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਲਈ। ਅਸੀਂ ਤਕਰੀਬਨ ਉੱਥੇ ਮਾਰਚ ਲੈ ਕੇ ਜਾਂਦੇ, ਮੇਰੀ ਕਈ ਵਾਰੀ ਗ੍ਰਿਫਤਾਰੀ ਹੋਈ ਆ ਉੱਤਰਾਖੰਡ ਦੇ ਵਿੱਚ, ਹਰਿਦੁਆਰ ਪੌਂਟਾ ਸਾਹਿਬ ਤੋਂ ਅੱਗੇ ਲੰਘਦਿਆਂ ਅਸੀਂ ਸੈਂਕੜੇ ਹਜ਼ਾਰਾਂ ਸੰਗਤਾਂ ਦੇ ਕਾਫਲੇ ਲੈ ਕੇ ਜਾਂਦੇ ਰਹੇ ਹਾਂ।
ਜੀ।
ਤਾਂ ਉਹਦੇ ਵਾਸਤੇ ਸਾਡੀ ਮੰਗ ਅੱਜ ਵੀ ਬਰਕਰਾਰ ਆ ਤੇ ਅਸੀਂ ਜਿਹੜਾ ਹੈਗਾ ਉਹ ਕਹਿਣਾ ਚਾਹਾਂਗੇ ਪ੍ਰਧਾਨ ਮੰਤਰੀ ਪੰਜਾਬ ਨੂੰ।
ਤੁਹਾਨੂੰ ਲੱਗਦਾ ਵੀ ਐਸਜੀਪੀਸੀ ਕਿਤੇ ਨਾ ਕਿਤੇ ਸਹੀ ਰੂਪ 'ਚ ਕੰਮ ਕਰ ਰਹੀ ਹੈ, ਜਾਂ ਐਸਜੀਪੀਸੀ ਜਾਂ ਅਸੀਂ ਕਹਿ ਦਈਏ ਕਿ ਜੋ ਸਿੱਖਾਂ ਦੀ ਮੰਗ ਆ ਉਹ ਤੇ ਪੂਰੀ ਤਰ੍ਹਾਂ ਖਰੀ ਉਤਰਦੀ ਨਹੀਂ ਨਜ਼ਰ ਆ ਰਹੀ?
ਕੰਮ ਹੋਇਆ ਨਹੀਂ ਆ, ਤਾਂ ਕਰਕੇ ਗੁਰਦੁਆਰਾ ਗਿਆਨ ਗੋਦੜੀ ਅੱਜ ਤੱਕ ਨਹੀਂ ਬਣਿਆ। ਮੰਗੂ ਮਠ ਦਾ ਮਸਲਾ ਆਇਆ, ਡਾਂਗਮਾਰ ਸਾਹਿਬ ਦਾ ਆਇਆ, ਪ੍ਰਧਾਨ ਮੰਤਰੀ ਨੂੰ ਵੀ ਪੱਤਰ ਲਿਖਾਂਗੇ ਕਿ ਜਿੰਨੀ ਸ਼ਿੱਦਤ ਨਾਲ ਉਹਨਾਂ ਨੇ ਰਾਮ ਮੰਦਿਰ ਬਣਾਇਆ, ਮੁਬਾਰਕ ਆ ਉਹਨਾਂ ਨੂੰ, ਆਪਣੇ ਮਿਸ਼ਨ 'ਚ ਸਫਲ ਹੋਏ, ਪਰ ਇਸੇ ਸ਼ਿੱਦਤ ਦੇ ਨਾਲ ਹੀ ਉਹ ਸਾਡਾ ਜਿਹੜਾ ਗੁਰਦੁਆਰਾ ਗਿਆਨ ਗੋਦੜੀ ਗੁਰੂ ਨਾਨਕ ਦਾ ਸਥਾਨ ਆ, ਸਭ ਦਾ ਸਾਂਝਾ ਵਾ।
ਠੀਕ ਹੈ ਜੀ।
ਉੱਥੇ ਸਾਰੇ ਨਤਮਸਤਕ ਹੁੰਦੇ ਆ, ਜਿਹਦਾ ਮਲੀਆਮੇਟ ਕਰਕੇ ਨਾਮੋ ਨਿਸ਼ਾਨ ਮਿਟਾ ਦਿੱਤਾ ਗਿਆ ਕਿ ਗੁਰਦੁਆਰਾ ਗਿਆਨ ਗੋਦੜੀ ਸਾਹਿਬ, ਗੁਰਦੁਆਰਾ ਮੰਗੂ ਮੱਠ ਸਾਹਿਬ ਤੇ ਗੁਰਦੁਆਰਾ ਡਾਂਗਮਾਰ ਸਾਹਿਬ, ਇਹ ਗੁਰਦੁਆਰੇ ਵੀ ਜਲਦੀ ਸਥਾਪਿਤ ਹੋਣੇ ਚਾਹੀਦੇ। ਉਹਦੇ ਪੰਥ ਨੂੰ ਇੱਕ ਮਤ ਹੋ ਕੇ ਆਵਾਜ਼ ਜਿਹੜੀ ਆ ਉਹ ਬੁਲੰਦ ਕਰਨੀ ਚਾਹੀਦੀ ਤੇ ਭਾਰਤ ਸਰਕਾਰ ਨੂੰ ਇਹ ਜੋ ਹੋਣ ਵਾਲਾ ਕੰਮ ਆ ਇਹਦੇ ਵੱਲ ਧਿਆਨ ਦੇਣਾ ਚਾਹੀਦਾ।
ਸੌਦਾ ਸਾਧ ਨੂੰ ਵਾਰ-ਵਾਰ ਮਿਲ ਰਹੀਆਂ ਪੈਰੋਲ, ਫਰਲੋ, ਉਹਦੇ ਤੇ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਦੇਖੋ, ਸੌਦਾ ਸਾਧ ਨਾਲ ਮੈਂ 20 ਸਾਲ ਸੰਘਰਸ਼ ਲੜਿਆ, 1997 ਤੋਂ ਲੈ ਕੇ 2017 ਤੱਕ ਜੇਲ੍ਹਾਂ, ਮੁਕੱਦਮੇ ਬਹੁਤ ਕੁਝ ਝੱਲਿਆ। ਸੌਦਾ ਸਾਧ ਆਪਣੇ ਕੀਤੇ ਕਤਲਾਂ ਕੁਕਰਮਾਂ ਕਰਕੇ ਸੁਨਾਰੀਆ ਜੇਲ੍ਹ 'ਚ ਬੰਦ ਆ, ਆਪਣੀਆਂ ਸਾਧਵੀਆਂ ਨਾਲ ਰੇਪ ਕੀਤੇ ਔਰ ਆਪਣੇ ਪੈਰੋਕਾਰਾਂ ਨੂੰ ਕਤਲ ਕੀਤਾ। ਕਾਨੂੰਨ ਨੇ ਸਜ਼ਾਵਾਂ ਦਿੱਤੀਆਂ ਨੇ, ਸਰਕਾਰਾਂ ਨੂੰ ਬਾਰ-ਬਾਰ ਉਹਨੂੰ ਪਰੋਲਾਂ ਨਹੀਂ ਦੇਣੀਆਂ ਚਾਹੀਦੀਆਂ। ਇਹਦੇ ਨਾਲ ਜਿਹੜਾ ਹੈਗਾ ਜਿਨ੍ਹਾਂ ਨੇ ਇਨਸਾਫ ਦੀ ਲੜਾਈ ਲੜੀ ਆ, ਉਹਨਾਂ ਪਰਿਵਾਰਾਂ ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਕਤਲ ਹੋਏ ਆ, ਜਿਨ੍ਹਾਂ ਨਾਲ ਰੇਪ ਹੋਇਆ, ਉਹਨਾਂ ਦਾ ਮੂੰਹ ਚਿੜਾਇਆ ਜਾਂਦਾ ਕਿ ਆਹ ਦੇਖੋ ਦੋਸ਼ੀ ਦੰਦ ਦਣਾਉਂਦਾ ਫਿਰਦਾ, ਕਦੇ 20 ਦਿਨ, ਕਦੇ 30 ਦਿਨ, ਕਦੇ 50 ਦਿਨ। ਤੋਂ ਭਾਰਤ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਉਸ ਜਿਹੜਾ ਕ੍ਰਿਮੀਨਲ ਆ, ਜਿਹੜਾ ਹਾਰਡ ਕੋਰ ਕ੍ਰਿਮੀਨਲ ਆ, ਵੀ ਉਹਦੀ ਜਿਹੜੀ ਪੈਰੋਲ ਆ ਉਹਨੂੰ ਨਹੀਂ ਦੇਣੀ ਚਾਹੀਦੀ, ਪੈਰੋਲ ਰੱਦ ਕਰਕੇ ਉਹਦੀਆਂ
ਕਰ ਰਹੇ ਹੋ ਤੁਸੀਂ ਸਿੱਖ ਸੰਗਤ ਨਾਲ ਇਕੱਠੇ ਹੋ ਕੇ ਕੋਈ ਇਸ ਚੀਜ਼ ਦੇ ਖਿਲਾਫ?
ਕਮੇਟੀ ਦਾ ਬਤੌਰ ਪ੍ਰਧਾਨ ਹੁੰਦਿਆਂ ਮੈਂ ਐਗਜ਼ੈਕਟਿਵ 'ਚ ਮਤਾ ਪਾਸ ਕਰਕੇ ਮੁੱਖ ਮੰਤਰੀ ਹਰਿਆਣਾ ਮਨੋਹਰ ਲਾਲ ਖੱਟੜ ਹੋਣਾਂ ਨੂੰ ਮੰਗ ਪੱਤਰ ਵੀ ਦਿੱਤਾ ਸੀ ਤੇ ਸਾਡੀ ਹਮੇਸ਼ਾ ਇਹ ਮੰਗ ਰਹਿੰਦੀ। ਹੁਣ ਸਰਕਾਰਾਂ ਸੁਣਵਾਈ ਨਹੀਂ ਕਰਦੀਆਂ, ਗੱਲ ਵੱਖਰੀ ਹੈ, ਪਰ ਸਰਕਾਰਾਂ ਨੂੰ ਇੱਕ ਦਿਨ ਇਸ ਚੀਜ਼ ਦਾ ਖਮਿਆਜਾ ਜ਼ਰੂਰ ਭੁਗਤਣਾ ਪਊਗਾ, ਕਿਉਂਕਿ ਇਹੋ ਜਿਹੇ ਬੰਦੇ ਜਿਹੜੇ ਆ ਹਾਰਡਕੋਰ ਕ੍ਰਿਮੀਨਲ, ਅੱਜ ਵੀ ਉਹਦੇ ਤੇ ਕੇਸ ਆ, ਬਰਗਾੜੀ ਬੇਅਦਬੀ ਕਾਂਡ ਦਾ ਮੁੱਖ ਸਾਜ਼ਿਸ਼ ਘਾੜਾ ਵਾ ਉਹ, ਤੇ ਜਿਹੜੇ ਉਹਦੇ ਉੱਤੇ ਗਵਾਹ ਨੇ ਉਹਨਾਂ ਨੂੰ ਐਲੀਮੀਨੇਟ ਕਰ ਸਕਦਾ, ਉਹਨਾਂ ਨੂੰ ਨੁਕਸਾਨ ਪਹੁੰਚਾ ਸਕਦਾ। ਇਹੋ ਜਿਹੇ ਹਾਰਡਕੋਰ ਕ੍ਰਿਮੀਨਲ ਨੂੰ ਪੈਰੋਲ ਜਿਹੜੀ ਉਹ ਬਿਲਕੁਲ ਨਹੀਂ ਦੇਣੀ ਚਾਹੀਦੀ।
ਠੀਕ ਹੈ। ਸੋ ਬਹੁਤ ਸਾਰੇ ਸਿੱਖਾਂ ਦੇ ਮਸਲੇ ਨੇ ਜਿਨ੍ਹਾਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਖਾਸ ਤੌਰ ਤੇ ਕਾਉਂਕੇ ਸਾਹਿਬ ਨੂੰ ਇਸ ਵਕਤ ਫਖਰੇ ਕੌਮ ਸਨਮਾਨ ਦਿੱਤਾ ਜਾਵੇਗਾ 25 ਤਰੀਕ ਨੂੰ। ਪਰ ਇਹਦੇ ਵਿੱਚੋਂ ਇੱਕ ਚੀਜ਼ ਜ਼ਰੂਰ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਹੋਇਆ ਫਖਰੇ ਕੌਮ ਅਵਾਰਡ ਜਿਹੜਾ ਕਿ ਉਹ ਵਾਪਸ ਲੈਣ ਦੀ ਵੀ ਮੰਗ ਉੱਠ ਰਹੀ ਹੈ। ਮੈਂ ਸਰਖਾਬ ਆਪਣੇ ਸਹਿਯੋਗੀ ਅਮਨ ਦੇ ਨਾਲ Rozana Spokesman.